ਭਾਈ Amritpal Singh ਜੋ ਇਹ ਮਤਲਬ ਕਰਦੇ ਸੀਗੇ, ਜੋ ਉਹਨਾਂ ਦਾ ਰੂਟੀਨ ਦਾ ਸੀਗਾ ਵੀ ਨਸ਼ੇ ਛਡਾਉਣੇ ਜਿਹੜੇ, ਉਹਨੂੰ ਇਹਨਾਂ ਨੇ ਢਾਹ ਲਾਉਣ ਲਈ ਕਹਿ ਲਓ ਜਾਂ ਪਰਿਵਾਰ ਦੀ ਬੇਇੱਜ਼ਤੀ ਕਰਨ ਲਈ ਕਿਸੇ ਵੀ ਤਰੀਕੇ ਨਾਲ ਉਹਨੂੰ ਇਹਨਾਂ ਨੇ ਹਾਈਲਾਈਟ ਕਰਕੇ, ਜੋ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈਗੀ ਹੈ, ਜੋ ਮਤਲਬ ਪਿੱਛੇ ਇਹਨਾਂ ਦੇ ਕੀ ਚੱਲਦਾ, ਕੀ ਸਿਆਸਤ ਹੈ, ਇਸ ਕਰਕੇ ਇਹਨਾਂ ਨੇ ਇਹ ਚੀਜ਼ 'ਚ ਫਸਾਇਆ ਸਾਨੂੰ। ਕੋਈ ਇੱਦਾਂ ਦੀ ਨਾ ਤਾਂ ਸਾਡੇ ਕੋਲ ਕੋਈ ਡਰੱਗ ਬਰਾਮਦ ਹੋਈ ਹੈ ਜੀ, ਨਾ ਸਾਡੇ ਕੋਲ ਕੋਈ ਕੰਡਾ ਜਿਹੜਾ ਤੁਸੀਂ ਕਹਿ ਰਹੇ ਹੋ ਬਰਾਮਦ ਹੋਇਆ। ਇਹ ਸਾਨੂੰ ਇੱਦਾਂ ਇਹਨਾਂ ਨੇ ਸਾਨੂੰ ਰੋਡ ਦੇ ਉੱਪਰ ਹੀ ਇਹਨਾਂ ਨੇ ਸਾਨੂੰ ਰੋਕਿਆ ਵਾ, ਰੋਕਿਆ ਵੀ ਇੱਦਾਂ ਜਿੱਦਾਂ ਬੜੇ ਤਗੜੇ ਕੋਈ ਗੈਂਗਸਟਰ ਨੂੰ ਰੋਕੀਦਾ, ਇੱਦਾਂ ਇਹਨਾਂ ਨੇ ਹਥਿਆਰਾਂ ਦੀ ਮਤਲਬ ਦਿਖਾ ਕੇ ਸਾਨੂੰ ਪੂਰਾ ਇਹਨਾਂ ਨੇ ਰੋਕਿਆ ਹੋਇਆ।
ਸੰਸਦ ਮੈਂਬਰ ਭਾਈ Amritpal Singh, ਉਹਨਾਂ ਦੇ ਵੱਡੇ ਭਰਾ harpreet singh, ਜਿਨ੍ਹਾਂ ਨੂੰ ਕਿ ਜਲੰਧਰ ਦੀ ਪੁਲਿਸ ਵੱਲੋਂ ਉਹਨਾਂ ਦੇ NDPS ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਸੀਗਾ ਅਤੇ ਕਈ ਵਾਰ ਉਹਨਾਂ ਨੂੰ ਪਹਿਲਾਂ ਕਪੂਰਥਲਾ, ਜਲੰਧਰ ਤੇ ਹੁਣ ਪਟਿਆਲਾ ਦੀ ਜੇਲ੍ਹ ਵਿੱਚ ਨਜ਼ਰਬੰਦ ਕੀਤਾ ਹੋਇਆ ਸੀਗਾ ਕਿ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਉਹਨਾਂ ਨੂੰ ਜ਼ਮਾਨਤ ਦਿੱਤੇ ਤੋਂ ਬਾਅਦ ਕੱਲ੍ਹ harpreet singh Khalsa ਜਿਹੜੇ ਰਿਹਾਅ ਹੋਏ ਨੇ ਔਰ ਆਪਣੇ ਘਰ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਸਾਰੇ ਮੁੱਦੇ ਪਿੱਛੇ ਕੀ ਕਹਾਣੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਜੀ, ਇਹ ਜਿਹੜਾ ਤੁਹਾਨੂੰ ਪਤਾ ਹੀ ਹੈ 11 ਤਰੀਕ ਤੋਂ ਸਾਨੂੰ ਇਹਨਾਂ ਨੇ ਜੀ ਅਰੈਸਟ ਕੀਤਾ ਆ ਅਤੇ ਉਸ ਤੋਂ ਲੈ ਕੇ ਉਸ ਦਿਨ ਤੋਂ ਬਾਅਦ ਇਹ ਜਿੱਦਾਂ ਇਹਨਾਂ ਨੇ ਇੱਕ ਝੂਠ ਦਾ ਪਰਪੰਚ ਰਚਿਆ ਇਹਨਾਂ ਨੇ ਬਿਲਕੁਲ। ਭਾਈ Amritpal Singh ਜੋ ਇਹ ਮਤਲਬ ਕਰਦੇ ਸੀਗੇ, ਜੋ ਉਹਨਾਂ ਦਾ ਰੂਟੀਨ ਦਾ ਸੀਗਾ ਵੀ ਨਸ਼ੇ ਛਡਾਉਣੇ ਜਿਹੜੇ, ਉਹਨੂੰ ਇਹਨਾਂ ਨੇ ਢਾਹ ਲਾਉਣ ਲਈ ਕਹਿ ਲਓ ਜਾਂ ਪਰਿਵਾਰ ਦੀ ਬੇਇੱਜ਼ਤੀ ਕਰਨ ਲਈ ਕਿਸੇ ਵੀ ਤਰੀਕੇ ਨਾਲ ਉਹਨੂੰ ਇਹਨਾਂ ਨੇ ਹਾਈਲਾਈਟ ਕਰਕੇ, ਕਿਉਂਕਿ ਕੋਈ ਇੱਦਾਂ ਦਾ ਹੈ ਹੀ ਨਹੀਂ ਸਿਸਟਮ ਸੀਗਾ। ਅਸੀਂ ਆਪਣਾ ਕੰਮ ਕਾਰ ਕਰਦੇ ਹਾਂ, ਘਰ ਰਹਿਣ ਵਾਲੇ ਬੰਦੇ, ਸਾਡੇ ਨਾਲ ਸੰਸਦ ਮੈਂਬਰ ਬਣਨ ਤੋਂ ਬਾਅਦ ਸਾਡੀਆਂ ਜ਼ਿੰਮੇਵਾਰੀਆਂ ਸਮਾਜ ਪ੍ਰਤੀ ਹੋਰ ਵੱਧ ਗਈਆਂ ਅਤੇ ਪਰ ਇਹਨਾਂ ਨੇ ਜੋ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈਗੀ ਹੈ, ਜੋ ਮਤਲਬ ਪਿੱਛੇ ਇਹਨਾਂ ਦੇ ਕੀ ਚੱਲਦਾ, ਕੀ ਸਿਆਸਤ ਹੈ, ਇਸ ਕਰਕੇ ਇਹਨਾਂ ਨੇ ਇਹ ਚੀਜ਼ 'ਚ ਫਸਾਇਆ ਸਾਨੂੰ ਅਤੇ ਪਰਮਾਤਮਾ ਦੀ ਕਿਰਪਾ ਨਾਲ ਕੱਲ੍ਹ ਜਮਾਨਤ 'ਤੇ ਬਾਹਰ ਆ ਗਏ ਜੀ ਅਸੀਂ।
ਦੇਖੋ ਜੀ, ਉੱਥੋਂ ਦੀ ਜਲੰਧਰ ਦੀ ਪੁਲਿਸ, ਉਹਨਾਂ ਦਾ ਕਹਿਣਾ ਕਿ ਇਹਨਾਂ ਦੇ ਕੋਲੋਂ ਕੋਈ ਡਰੱਗ ਆਈਸ ਬਰਾਮਦ ਹੋਈ ਹੈ ਔਰ ਕੰਡਾ ਵੀ ਬਰਾਮਦ ਹੋਇਆ, ਉਸ ਵਿੱਚ ਕਿੰਨੇ ਪਰਸੈਂਟ ਸੱਚਾਈ ਹੈਗੀ?
ਨਹੀਂ, ਕੋਈ ਇੱਦਾਂ ਦੀ ਨਾ ਤਾਂ ਸਾਡੇ ਕੋਲ ਕੋਈ ਡਰੱਗ ਬਰਾਮਦ ਹੋਈ ਹੈ ਜੀ, ਨਾ ਸਾਡੇ ਕੋਲ ਕੋਈ ਕੰਡਾ ਜਿਹੜਾ ਤੁਸੀਂ ਕਹਿ ਰਹੇ ਹੋ ਬਰਾਮਦ ਹੋਇਆ। ਇਹ ਸਾਨੂੰ ਇੱਦਾਂ ਇਹਨਾਂ ਨੇ ਸਾਨੂੰ ਰੋਡ ਦੇ ਉੱਪਰ ਹੀ ਇਹਨਾਂ ਨੇ ਸਾਨੂੰ ਰੋਕਿਆ ਵਾ, ਰੋਕਿਆ ਵੀ ਇੱਦਾਂ ਜਿੱਦਾਂ ਬੜੇ ਤਗੜੇ ਕੋਈ ਗੈਂਗਸਟਰ ਨੂੰ ਰੋਕੀਦਾ, ਇੱਦਾਂ ਇਹਨਾਂ ਨੇ ਹਥਿਆਰਾਂ ਦੀ ਮਤਲਬ ਦਿਖਾ ਕੇ ਸਾਨੂੰ ਪੂਰਾ ਇਹਨਾਂ ਨੇ ਰੋਕਿਆ ਹੋਇਆ। ਅਤੇ ਫਿਰ ਅਸੀਂ ਆਪਣੇ ਆਪ ਉਸੇ ਵੇਲੇ ਬਾਹਰ ਆ ਗਏ ਗੱਡੀ ਤੋਂ ਜਦੋਂ ਇਹਨਾਂ ਨੇ ਕਿਹਾ ਬਾਹਰ ਨਿਕਲੋ। ਅਤੇ ਇਸ ਕਰਕੇ ਸਾਡੇ ਕੋਲ ਕੋਈ ਹੈ ਹੀ ਨਹੀਂ ਚੀਜ਼, ਨਾ ਸਾਡੇ ਮਨ 'ਚ ਹੀ ਕੋਈ ਇੱਦਾਂ ਦਾ ਸੀਗਾ ਵੀ ਕੋਈ ਮਤਲਬ ਇੱਦਾਂ ਦਾ ਕੁਛ ਕਰਨਗੇ, ਅਤੇ ਇੱਦਾਂ ਦਾ ਕੋਈ ਸਾਡੇ ਕੋਲ ਹੈ ਨਹੀਂ ਸੀ ਚੀਜ਼।
ਪਰ ਤੁਹਾਡੇ ਨਾਲ ਜਾਂ ਤੁਹਾਡੇ ਪਰਿਵਾਰ ਦੇ ਨਾਲ ਅਜਿਹਾ ਬਾਰ-ਬਾਰ ਕਿਉਂ ਕੀਤਾ ਜਾ ਰਿਹਾ?
ਇਹ ਤਾਂ ਜੀ ਸਾਰੇ ਪਤਾ ਹੀ ਹੈ ਜੀ, ਇਹ ਜਿਹੜਾ ਵੀ ਕੋਈ ਆਵਾਜ਼ ਜਿੱਦਾਂ ਭਾਈ Amritpal Singh ਨੇ ਆਪਣੇ ਸਮਾਜ ਵਾਸਤੇ ਜਾਂ ਲਾ ਲਓ ਜਾਂ ਸਿੱਖੀ ਵਾਸਤੇ ਆਵਾਜ਼ ਉਠਾਈ, ਅਤੇ ਉਹਦੇ ਬਦਲੇ 'ਚ ਜਿਹੜਾ ਇਹ ਸਰਕਾਰਾਂ ਨੂੰ ਜਿਹੜੀ ਪ੍ਰੋਬਲਮ ਹੁੰਦੀ ਆ ਜਾਂ ਕੋਈ ਵੀ ਮਤਲਬ ਕਿਸੇ ਘੱਟ ਗਿਣਤੀ ਦੀ ਗੱਲ ਕਰਨ ਵਾਸਤੇ ਉਹਨੂੰ ਦਬਾਇਆ ਜਾਂਦਾ ਜੀ। ਇਕੱਲਾ ਪੰਜਾਬ 'ਚ ਨਹੀਂ, ਹੋਰ ਵੀ ਕਿਤੇ ਦੇਖ ਲਓ, ਜਿੱਦਾਂ ਆਪਾਂ ਜੰਮੂ 'ਚ ਦੇਖ ਲੈਂਦੇ ਜਾਂ ਹੋਰ ਕਿਤੇ ਕਿਤੇ ਵੀ ਕਿਸੇ ਵੀ ਜਗ੍ਹਾ 'ਤੇ। ਇਸ ਕਰਕੇ ਸਾਰਿਆਂ ਨਾਲ ਹੀ ਹੋ ਰਿਹਾ ਜੀ ਇੱਦਾਂ, ਸਾਡੇ ਨਾਲ ਵੀ ਉਸੇ ਵਿੱਚੋਂ ਹੀ ਹੋ ਰਿਹਾ।
ਨਹੀਂ, ਤੁਹਾਡਾ ਇੱਕ ਸਾਥੀ ਹੋਰ ਲਵਪ੍ਰੀਤ ਸਿੰਘ ਹੈ ਜਿਹਨੂੰ ਨਾਲ ਗ੍ਰਿਫਤਾਰ ਕੀਤਾ ਗਿਆ ਔਰ ਪੁਲਿਸ ਨੇ ਵੀ ਸਪਸ਼ਟ ਕੀਤਾ ਕਿ ਇਹਨਾਂ ਦੇ ਤਾਰ ਜਿਹੜੇ ਨੇ ਕਿਸੇ ਨਾਲ ਜੁੜੇ ਨੇ, ਉਹਦਾ ਨਾਮ ਇਹਨਾਂ ਨਸ਼ਰ ਕੀਤਾ ਸੀ ਪੰਜਾਬ ਸਰਕਾਰ ਨੇ ਕਿ ਉਹਨਾਂ ਦੇ ਕੋਲ ਡਰੱਗ ਦਾ ਸਮਾਨ ਜਿਹੜਾ ਸਾਰਾ ਲੈ ਕੇ ਆਉਂਦੇ ਆ।
ਨਹੀਂ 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 ਭਾਜੀ, ਉਹ ਕੋਈ ਇੱਦਾਂ ਦੇ ਤਾਰ ਜੁੜੇ ਵਾਲੀ ਜਿਹੜੀ ਉਹ ਬਣਾ ਰਹੇ ਸਟੋਰੀ, ਉਹ ਮੈਂ ਪਹਿਲੀ ਵਾਰੀ ਸੁਣਿਆ ਨਾਮ ਉਹਨਾਂ ਦਾ। ਮੈਂ ਬਾਕੀ ਸਾਥੀ ਨੇ ਵੀ ਉਹ ਕੋਈ ਇੱਦਾਂ ਦਾ ਹੈਗਾ ਨਹੀਂ, ਜਿਸ ਤੱਕ ਮੈਨੂੰ ਪਤਾ ਵੀ ਕੋਈ ਇੱਦਾਂ ਦੀ ਗੱਲ ਨਹੀਂ ਆ। ਉਹ ਪਹਿਲੀ ਵਾਰੀ ਉਹਦਾ ਨਾਮ ਸੁਣਿਆ। ਇਹ ਕਹਿੰਦੇ ਜੀ ਟ੍ਰਾਂਜੈਕਸ਼ਨ ਆ ਕੋਈ ਉਹਦੇ ਸੰਦੀਪ ਅਰੋੜਾ ਉਹਦੇ ਨਾਮ 'ਤੇ ਆ, ਉਹਦੇ ਨਾਮ 'ਤੇ ਕੋਈ ਟ੍ਰਾਂਜੈਕਸ਼ਨ ਹੀ ਨਹੀਂ ਹੈਗੀ ਸਾਡੇ ਅਕਾਊਂਟ 'ਚੋਂ ਜੀ। ਇਹ ਤਾਂ ਇਹਨਾਂ ਦੀ ਕਨਸਪੀਰੈਂਸੀ ਆ ਬਹੁਤ ਇਹਨਾਂ ਨੇ ਬਣਾਈ ਆ, ਮਤਲਬ ਵੀ ਉਹਦੇ 'ਚ ਹੁਣ ਤੁਹਾਨੂੰ ਪਤਾ ਹੀ ਹੈ ਪੁਲਿਸ ਦੇ ਕੰਮ 'ਚ ਮਾਹਿਰ ਆ ਪਹਿਲਾਂ ਤੋਂ ਹੀ।
ਹਾਂ, ਤੁਹਾਨੂੰ ਮਾਨਯੋਗ ਅਦਾਲਤ ਨੇ ਅਗਲੀ ਪੇਸ਼ੀ ਵਾਸਤੇ ਕਿਹੜੀ ਤਰੀਕ ਦਿੱਤੀ ਹੈ?
ਹਾਂਜੀ। ਹਾਂਜੀ, 3 ਤਰੀਕ ਦਿੱਤੀ ਹੈ ਜੀ, ਆਹ ਜਿਹੜੀ 3 ਤਰੀਕ ਆ ਦੋ ਆਪਣੀ ਅਗਸਤ, ਅਸੀਂ 3 ਤਰੀਕ ਨੂੰ ਪੇਸ਼ ਹੋਵਾਂਗੇ ਜੀ ਅਦਾਲਤ। ਹਾਂਜੀ।
ਕੈਮਰਾਮੈਨ ਜੋਗੇਸ਼ ਦੇ ਨਾਲ ਰਕੇਸ਼ ਕੁਮਾਰ, PTC news, Jalpur Khaira.